ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਲਓ ਜੀ, ਅੱਜ ਤੁਹਾਡੇ ਨਾਲ ਇੱਕ ਵੀਡੀਓ ਸਾਂਝੀ ਕਰਨੀ ਹੈ। ਦੇਖ ਸਕਦੇ ਹੋ ਤੁਸੀਂ, ਆਪਾਂ ਕੰਸੀਲ ਟੈਂਕ ਦੀ ਸਰਵਿਸ ਕਰਨੀ ਹੈ ਅੱਜ। ਕੰਸੀਲ ਟੈਂਕ, ਜਿਵੇਂ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਕੰਸੀਲ ਟੈਂਕ ਕਹਿੰਦੇ ਆਪਾਂ ਜਿਹੜੀ ਦੀਵਾਰ ਦੇ ਅੰਦਰ ਟੈਂਕੀ ਲੱਗਦੀ ਹੈ, ਫਲੱਸ਼ ਟੈਂਕੀ, ਉਹਨੂੰ ਕੰਸੀਲ ਟੈਂਕ ਕਹਿੰਦੇ ਆ। ਠੀਕ ਹੈ ਜੀ। ਤੇ ਆ ਤੁਸੀਂ ਹਾਲਤ ਦੇਖ ਸਕਦੇ ਆ, ਪਾਣੀ ਦੇ ਵਿੱਚ ਸ਼ੋਰਾ ਬਹੁਤ ਹੈ। ਸ਼ੋਰੇ ਕਰਕੇ ਹੀ ਜਿਹੜੇ ਬਹੁਤ ਥੋੜ੍ਹੇ ਜਿਹੇ ਵਧੀਆ ਪ੍ਰੋਡਕਟ ਹੈ, ਜਿਵੇਂ ਕਾਲਰ, ਗਰੋਹੇ, ਇਹ ਚੀਜ਼ਾਂ ਮੈਂ ਲਾਉਂਦਾ ਨਹੀਂ ਆਪਣੇ ਸ਼ਹਿਰ ਦੇ ਵਿੱਚ। ਸੋ ਤਾਂ ਹੀ ਨਹੀਂ ਲਾਉਂਦਾ। ਦੇਖੋ, ਰੈਗੂਲਰ ਪਾਣੀ ਚੱਲੀ ਜਾ ਰਿਹਾ, ਰਬੜ ਦੇ ਨੀਚੇ ਵੀ ਸ਼ੋਰਾ ਜੰਮ ਗਿਆ ਹੋਊਗਾ ਤੇ ਟੈਂਕੀ ਦੀ ਤੁਸੀਂ ਹਾਲਤ ਦੇਖ ਸਕਦੇ ਆ, ਕਾਲੀ ਪਈ ਹੈ ਸਾਰੀ। ਠੀਕ ਹੈ। ਸੋ ਐਸਿਡ ਦੇ ਨਾਲ ਇਹਨੂੰ ਕਲੀਅਰ ਕਰਿਆ ਜਾਊਗਾ। ਠੀਕ ਹੈ। ਬਾਕੀ ਸਾਰਿਆਂ ਨੂੰ ਬੇਨਤੀ ਹੈ ਵੀ ਭਾਈ, ਹਰ ਇੱਕ ਚੀਜ਼ ਜਿਹੜੀ ਉਹ ਮੰਗਦੀ ਹੈ, ਸਰਵਿਸ ਮੰਗਦੀ ਹੈ। ਕੋਈ ਸੀਟ ਹੈ, ਕੋਈ ਵਾਸ਼ ਬੇਸਿਨ ਹੈ, ਕੋਈ ਕੰਸੀਲ ਟੈਂਕ ਹੈ, ਕੋਈ ਸਿਸਟਰਨ ਟੈਂਕ ਹੈ, ਬਾਥਰੂਮ ਦੀ ਵੀ ਸਰਵਿਸ ਹੁੰਦੀ ਹੈ। ਸੋ ਤੁਸੀਂ ਕਸਟਮਰ ਵੀਰਾਂ ਨੂੰ ਬੇਨਤੀ ਹੈ ਵੀ ਤੁਸੀਂ ਭੁੱਲ ਜਾਂਦੇ ਆ, ਹਰ ਇੱਕ ਚੀਜ਼ ਮੇਨਟੇਨੈਂਸ ਮੰਗਦੀ ਹੈ, ਹਰ ਇੱਕ ਚੀਜ਼ ਸਰਵਿਸ ਮੰਗਦੀ ਹੈ, ਉਹਦੀ ਸਰਵਿਸ ਟਾਈਮ ਨਾਲ ਕਰਵਾਓ। ਠੀਕ ਹੈ। ਇਹ ਨਹੀਂ ਹੈਗਾ ਵੀ ਖਰਾਬ ਜਾਂ ਚੀਜ਼ ਹੋ ਗਈ, ਫੇਰ ਉਹਦੀ ਸਰਵਿਸ ਕਰਾਉਣੀ ਹੈ। ਆਹ ਬਾਲ ਕੌਕ ਦੇਖ ਸਕਦੇ ਤੁਸੀਂ, ਕਾਲਾ ਹੋਇਆ ਪਿਆ ਪਾਣੀ ਨਾਲ। ਇਹ ਵੀ ਸਾਰਾ ਖੋਲ੍ਹ ਕੇ ਕੱਲਾ ਕੱਲਾ ਪੁਰਜਾ ਕਰਨਾ ਆਪਾਂ ਨੇ ਇਹਦਾ। ਠੀਕ ਹੈ, ਸਾਰਾ ਹੀ ਪੱਟ ਲੈਣਾ ਇਹ। ਕੁਛ ਬੰਦੇ ਮੈਨੂੰ ਮਜ਼ਾਕ ਵੀ ਕਰਨ ਲੱਗ ਜਾਂਦੇ, ਕਹਿੰਦੇ ਪੱਟੀ ਤਾਂ ਜਾਨਾ ਤੂੰ, ਕਹਿੰਦੇ ਠੀਕ ਫਿੱਟ ਵੀ ਕਰ ਲੂੰਗਾ ਬਾਅਦ ਚ। ਪਰ ਚਲੋ ਮਾਲਕ ਦੀ ਮਿਹਰ ਹੈ, ਪੱਟ ਪੁੱਟ ਕੇ ਫਿੱਟ ਕਰ ਲੈਂਦੇ ਆਪਾਂ, ਕਿਉਂ ਆਪਾਂ ਨੂੰ ਕਈ ਸਾਲ ਹੋ ਗਏ ਆਹੀ ਕੁਛ ਕਰਦੇ ਰੋਜ਼, ਪੱਟਣਾ ਲਾਉਣਾ, ਪੱਟਣਾ ਲਾਉਣਾ, ਆਹੀ ਕਰੀ ਜਾਈਦਾ, ਤੁਹਾਨੂੰ ਪਤਾ ਹੀ ਹੈ। ਸੋ ਮੇਰਾ ਵੀ ਫਿਕਰ ਕਰਦੇ ਕੁਛ ਬੰਦੇ, ਬਹੁਤ ਬਹੁਤ ਧੰਨਵਾਦ ਹੈ ਉਹਨਾਂ ਦਾ। ਚਲੋ ਮੈਂ ਇਹ ਦੇਖੋ ਤੁਸੀਂ, ਤੁਹਾਡੇ ਸਾਹਮਣੇ ਟੂਟੀ ਖੁੱਲ੍ਹੀ ਛੱਡੀ ਖੜ੍ਹਿਆ, ਮਾੜਾ ਮੋਟਾ ਐਸਿਡ ਮੇਰੇ ਹੱਥ ਨੂੰ ਲੱਗਦਾ, ਮੈਂ ਜਦੇ ਟੂਟੀ ਦੇ ਥੱਲੇ ਕਰ ਲੈਂਦਾ। ਵੀ ਬੇਨਤੀ ਹੈ, ਮੇਰੇ ਕੋਲ ਉਸ ਟਾਈਮ ਗਲਵਜ਼ ਹੈ ਨਹੀਂ ਤੇ ਬੈਗ ਅਸੀਂ ਦੂਜਾ ਚੱਕ ਲਿਆ। ਕਈ ਵਾਰੀ ਕਾਹਲੀ ਦੇ ਵਿੱਚ ਸਮਾਨ ਇੱਧਰ ਉੱਧਰ ਰਹਿ ਜਾਂਦਾ ਹੁੰਦਾ। ਵੀ ਜਦ ਆਪਾਂ ਨੇ ਕੋਈ ਇਹੋ ਜਿਹਾ ਕੰਮ ਕਰਨਾ, ਗਲਵਜ਼ ਜ਼ਰੂਰ ਪਾਓ ਵਾਟਰਪਰੂਫ, ਤਾਂ ਕਿ ਜਿਹੜਾ ਇਹਦਾ ਐਸਿਡ ਹੈ ਜਿਹੜਾ, ਉਹ ਤੁਹਾਨੂੰ ਨੁਕਸਾਨ ਨਾ ਕਰ ਸਕੇ ਤੁਹਾਡੀ ਸਿਹਤ ਨੂੰ। ਠੀਕ ਹੈ, ਫੇਸ ਵੀ ਕਵਰ ਕਰੋ। ਤੇ ਬਣਾ ਦੂੰਗੇ ਆਪਾਂ ਇਹਦੀ ਗੱਲਬਾਤ ਅੱਜ। ਆ ਵਾਲ ਕੌਕ ਦਾ ਤੁਸੀਂ ਦੇਖਦੇ ਆ ਵੀ ਪੁਰਜਾ ਪਰਜਾ ਖੋਲ੍ਹ ਲਿਆ ਆਪਾਂ ਨੇ, ਬਰੱਸ਼ ਨਾਲ ਪੂਰਾ ਸਾਫ਼ ਹੋ ਰਿਹਾ। ਸਾਫ਼ ਕਰਕੇ ਇਹਨੂੰ ਸ਼ੋਰੇ ਦਾ ਆ ਦੇਖ, ਚੱਕਦਾ ਨਾ ਕੈਮੀਕਲ ਸ਼ੋਰੇ ਨੂੰ ਐਨ ਚੰਗੀ ਤਰ੍ਹਾਂ, ਠਾਲਦਾ ਨੇਰੀ ਪੂਰੀ ਇਹਦੀ। ਵੀ ਇਹ ਹੈ ਵੀ ਜਦ ਆਪਾਂ ਨੇ ਪੂਰਾ ਸ਼ੋਰਾ ਇਹਦੇ ਉੱਪਰ ਤੇ ਤਾਰ ਕੇ ਫਿੱਟ ਕਰ ਲੈਣਾ ਇਹਨੂੰ, ਕੱਲਾ ਕੱਲਾ ਇਹਦਾ ਪੁਰਜਾ ਐਨ। ਇਹ ਲਓ ਜੀ, ਹੋ ਗਿਆ ਸਾਫ਼। ਕਰੀਏ ਹੁਣ ਇਹਨੂੰ ਫਿੱਟ। ਫਿੱਟ ਕਰਕੇ ਦਿਖਾਉਂਦੇ ਤੁਹਾਨੂੰ ਚਲਾ ਕੇ। ਰੀਲਾਂ ਵੀ ਵੈਸੇ ਪਾਈਆਂ ਵੀ ਆਪਾਂ ਨੇ ਪਹਿਲਾਂ ਇਹਦੀਆਂ ਦੋ, ਦੇਖੀਆਂ ਹੋਣੀਆਂ ਤੁਸੀਂ। ਇੱਕ ਰੀਲ ਦੇ ਵਿੱਚ ਪੂਰਾ ਨਹੀਂ ਹੋਇਆ, ਗਾਣਾ ਲਾ ਕੇ ਵੀਡੀਓ ਪਾਈ ਤੀ, ਤੇ ਦੋ ਪਾਈਆਂ ਹੋਈਆਂ ਏ, ਉਹ ਤੁਸੀਂ ਦੇਖੀਆਂ ਹੋਣੀਆਂ। ਲਓ ਜੀ, ਇਸ ਤਰ੍ਹਾਂ ਖੋਲ੍ਹ ਕੇ ਇਹਨੂੰ ਫਿੱਟ ਕਰ ਲੈਣਾ ਆਪਾਂ ਨੇ। ਹੋ ਗਿਆ ਮੇਰੇ ਹਿਸਾਬ ਨਾਲ ਐਨ ਓਕੇ।
ਚੜ੍ਹਾ ਲਿਆ ਨਟ ਜਿਹਾ, ਚੜ੍ਹਾ ਕੇ ਪਾਣੀ ਇੱਕ ਵਾਰੀ ਚੈੱਕ ਕਰਕੇ ਦੇਖ ਲੈਂਦੇ ਆਪਾਂ ਬਾਹਰ ਹੀ, ਵਿੱਚ ਲਾਉਣ ਤੋਂ ਪਹਿਲਾਂ ਬਾਹਰ ਚੈੱਕ ਕਰਕੇ ਦੇਖ ਲੈਂਦੇ ਵੀ ਕੰਮ ਕਰਦਾ ਪੂਰਾ। ਇਹ ਪਾਣੀ ਆ ਗਿਆ, ਪਾਣੀ ਬੰਦ ਵੀ ਕਰਦਾ, ਦੇਖੀਏ। ਹਾਂ, ਚੱਕਿਆ, ਬੰਦ ਵੀ ਕਰ ਰਿਹਾ ਜੀ ਪਾਣੀ। ਲਓ ਜੀ, ਛੱਡੇ ਤੇ ਚੱਲ ਵੀ ਰਿਹਾ। ਬਾਲ ਕੌਕ ਓਕੇ ਆ ਮੇਰੇ ਹਿਸਾਬ ਨਾਲ, ਬਾਲ ਕੌਕ ਕੰਮ ਕਰ ਰਿਹਾ ਪੂਰਾ, ਸਫਾਈ ਹੋ ਗਈ ਸਾਰੀ, ਜਿਹੜਾ ਸ਼ੋਰਾ ਸ਼ੂਰਾ ਤਾ ਉਹ ਖਤਮ ਹੋ ਗਿਆ। ਠੀਕ ਹੈ, ਤੇ ਹੁਣ ਇਹਨੂੰ ਆਪਾਂ ਵਿੱਚ ਫਿੱਟ ਕਰਦੇ ਹਾਂ ਟੈਂਕੀ ਦੇ। ਆਹ ਜਿਹੜਾ ਤੁਸੀਂ ਦੇਖ ਰਹੇ ਆ ਨਾ ਨਾਲ ਇੱਧਰਲੇ ਪਾਸੇ, ਆਹ ਇਹ ਕੰਸੀਲਡ ਹੈ ਜਿਹਨੂੰ ਮੈਂ ਬੰਦ ਕਰ ਰਿਹਾ। ਇਹ ਜਿਹੜਾ ਕੰਸੀਲਡ ਟੈਂਕ ਲਾਉਂਦੇ ਆਪਾਂ, ਦੀਵਾਰ ਦੇ ਵਿੱਚ ਟੈਂਕੀ ਲਾਉਂਦੇ ਆ, ਕੰਸੀਲਡ ਟੈਂਕ ਦੇ ਨਾਲ ਕੰਸੀਲਡ ਹੈ ਜਿਹੜਾ, ਇਹ ਤੁਸੀਂ ਜ਼ਰੂਰ ਲਾ ਲਿਆ ਕਰੋ ਸਟਾਪ ਕੌਕ। ਠੀਕ ਹੈ, ਵੀ ਜਿਹੜੀ ਆਹ ਦਿੱਕਤ ਸਾਨੂੰ ਆ ਰਹੀ ਹੈ ਇਹਨਾਂ ਕਸਟਮਰਾਂ ਨੂੰ, ਵੀ ਜਿਹੜਾ ਸੀਟ ਦੇ ਵਿੱਚ ਰੈਗੂਲਰ ਪਾਣੀ ਚੱਲੀ ਜਾਂਦਾ, ਉਹ ਇੱਥੋਂ ਬੰਦ ਕਰ ਸਕਦੇ ਆ, ਨਹੀਂ ਤਾਂ ਫਿਰ ਇਹਦੀ ਆਪਸ਼ਨ ਨਹੀਂ ਰਹਿੰਦੀ। ਕੁਝ ਬੰਦਿਆਂ ਦੇ ਮੈਨੂੰ ਕਮੈਂਟ ਵੀ ਆਏ ਆ ਵੀ ਭਾਈ ਤੁਸੀਂ ਵੀਡੀਓ ਬਣਾ ਕੇ ਦੱਸੋ ਵੀ ਕੰਸੀਲਡ ਸਟਾਪ ਕੌਕ ਜ਼ਰੂਰੀ ਹੈ ਲਾਉਣਾ। ਤੇ ਕੁਝ ਬੰਦੇ ਵੀਰ ਕਹਿੰਦੇ ਵੀ ਆਪਣੇ ਵੀ ਭਾਈ ਜਿਹੜਾ ਸਟਾਪ ਕੌਕ ਹੈ ਉਹ ਤਾਂ ਅੰਦਰ ਹੁੰਦਾ ਏ। ਉਹ ਬਾਈ ਜੀ ਅੰਦਰ ਹੁੰਦਾ ਸਿਰਫ ਮਕੈਨੀਕਲ ਬੰਦੇ ਵਾਸਤੇ, ਜਿਹੜਾ ਮਕੈਨਿਕ ਬੰਦਾ ਏ, ਜਿਹੜਾ ਟੈਕਨੀਸ਼ੀਅਨ ਹੈ ਆਪਣੇ ਵਰਗਾ, ਉਹਨੇ ਹੀ ਕਵਰ ਖੋਲ੍ਹ ਕੇ ਅੰਦਰ ਤੇ ਬੰਦ ਕਰ ਸਕਦਾ। ਕਸਟਮਰ ਢੱਕਣ ਖੋਲ੍ਹ ਕੇ ਅੰਦਰੋਂ ਬੰਦ ਨਹੀਂ ਕਰ ਸਕਦਾ, ਉਹਦੇ ਵਾਸਤੇ ਬਾਹਰ ਸਟਾਪ ਕੌਕ ਚਾਹੀਦਾ ਆਪਾਂ ਨੂੰ। ਆ ਤੁਸੀਂ ਦੇਖ ਸਕਦੇ ਆ ਵੀ ਐਸਿਡ ਲਾ ਕੇ ਆਪਾਂ ਨੇ ਟੈਂਕੀ ਬਣਾਤੀ ਐਨ ਗੱਲਬਾਤ। ਠੀਕ ਹੈ, ਹੋਰ ਦਿਖਾਨੇ ਹਾਲੇ ਤਾਂ ਤੁਹਾਨੂੰ। ਆ ਦੇਖੋ ਸਾਈਫਨ ਕਿਆ ਹਾਲਤ ਤੀ ਪਹਿਲਾਂ ਇਹਦੀ, ਤੁਸੀਂ ਆਪੇ ਦੇਖੋ ਹੁਣ ਕਿਆ ਬਣ ਗਈ। ਠੀਕ ਹੈ, ਚਿੱਟੀ ਹੋ ਗਈ ਟੈਂਕੀ। ਐਸਿਡ ਹੈਗਾ ਥੋੜ੍ਹਾ ਜਿਹਾ ਤੇਜ਼, ਸਾਵਧਾਨੀ ਜ਼ਰੂਰ ਵਰਤਣੀ ਹੈ। ਠੀਕ ਹੈ, ਇਸ ਤਰ੍ਹਾਂ ਤੁਸੀਂ ਜਿਹੜੀ ਟੈਂਕੀ ਦੀ ਉਹ ਸਰਵਿਸ ਕਰ ਸਕਦੇ ਆ। ਠੀਕ ਹੈ, ਓਕੇ ਕਰ ਦੇਣਾ ਕੰਮ ਆਪਾਂ ਨੇ ਐਨ। ਲਓ ਜੀ, ਬਾਲ ਕੌਕ ਕਰੀਏ ਹੁਣ ਇਹਦਾ ਫਿੱਟ ਅੰਦਰ। ਇਹ ਐਂ ਟੇਢਾ ਜਿਹਾ ਕਰਕੇ ਇਹਨੂੰ ਪਾ ਲਓ। ਕੁਝ ਬੰਦੇ ਕਹਿੰਦੇ ਨਿਕਲਦਾ ਨਹੀਂ, ਇਹਦਾ ਸਮਾਨ ਨਹੀਂ ਨਿਕਲਦਾ, ਸਾਰਾ ਕੁਝ ਨਿਕਲ ਜਾਂਦਾ ਟੈਂਕੀ ਦਾ, ਨਿਕਲ ਕੇ ਨਵਾਂ ਪੈ ਜਾਂਦਾ, ਰਿਪੇਅਰ ਹੋ ਕੇ ਪੈ ਜਾਂਦਾ। ਠੀਕ ਹੈ ਜੀ, ਕੋਈ ਚੱਕਰ ਵਾਲੀ ਗੱਲ ਨਹੀਂ। ਦੀਵਾਰ ਦੀ ਟੈਂਕੀ ਦੀ ਕੱਲੀ ਕੱਲੀ ਚੀਜ਼ ਰਿਪੇਅਰ ਹੋ ਜਾਂਦੀ ਹੈ, ਨਵਾਂ ਵੀ ਮਿਲ ਜਾਂਦਾ ਪ੍ਰੋਜੈਕਟ ਸਾਰਾ, ਬਾਲ ਕੌਕ, ਸਾਈਫਨ, ਸਾਰੀਆਂ ਚੀਜ਼ਾਂ ਨਵੀਆਂ ਮਿਲ ਜਾਂਦੀਆਂ। ਕੰਪਨੀ ਦੀਆਂ ਹੀ ਪਾਉਣੀਆਂ ਚਾਹੀਦੀਆਂ, ਜਿਹੜੀ ਕੰਪਨੀ ਦੀ ਟੈਂਕੀ ਉਸੇ ਦੀ ਹੀ। ਠੀਕ ਹੈ, ਲੋ ਆਪਾਂ ਫਿੱਟ ਕਰ ਲਿਆ ਇਹਨੂੰ। ਫਿਰ ਹੁਣ ਪਲੇਟ ਫਿੱਟ ਕਰ ਲਈ ਆਪਾਂ ਨੇ। ਠੀਕ ਹੈ, ਇਹਦਾ ਇੱਕ ਲੌਕ ਤੋੜੀ ਫਿਰਦਾ ਕੋਈ ਬੰਦਾ ਪਹਿਲਾਂ ਹੀ, ਇੱਧਰਲਾ ਖੱਬੇ ਪਾਸੇ ਵਾਲਾ ਲੌਕ ਜਿਹਾ ਇਹਦਾ ਟੁੱਟਿਆ ਵਾ ਇਹ। ਠੀਕ ਹੈ, ਪਤਾ ਨਹੀਂ ਕੋਈ ਪਲੰਬਰ ਤੋੜ ਗਿਆ ਜਾਂ ਕਸਟਮਰ ਨੇ ਪੰਗਾ ਲੈ ਲਿਆ, ਤੰਗ ਹੋਇਆ ਵਾ ਬੰਦਾ ਵੀ ਕਈ ਵਾਰੀ ਪੰਗੇ ਲੈ ਲੈਂਦਾ ਘਰਾਂ, ਤੇ ਉਹਦੇ ਕਰਕੇ ਚੱਕਰ ਪੈਂਦਾ ਇਹ। ਲੋ ਇੱਕੋ ਨਟ ਤੇ ਆਪਾਂ ਨੇ ਖੜ੍ਹਾ ਦੇਣਾ। ਠੀਕ ਹੈ, ਜਿਹੜੇ ਸਾਈਫਨ ਦੇ ਜਿਹੜੇ ਨਟ ਹੈ, ਜਿਨ੍ਹਾਂ ਨੇ ਸਾਈਫਨ ਚੱਕਣਾ ਹੈ, ਪੁਸ਼ ਕੌਕ ਕਹਿੰਦੇ ਜਿਹਨੂੰ ਆਪਾਂ, ਪੁਸ਼ ਵਾਲੇ ਜਿਹੜੇ ਬਟਨ ਹੈ, ਤੇ ਉਹਨਾਂ ਦੀ ਆਪਾਂ ਸੈਟਿੰਗ ਕਰ ਲਈ। ਇਹ ਪਲੇਟ ਦਾ ਨਟ ਹੈ ਜਿਹੜਾ, ਲਓ ਪਲੇਟ ਲੱਗ ਗਈ, ਓਕੇ ਕਰਤਾ ਹੁਣ ਆਪਾਂ ਨੇ ਕੰਮ। ਬਾਕੀ ਤੁਸੀਂ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ ਜੇ ਵਧੀਆ ਲੱਗੀ।